ਸਤਿ ਸ੍ਰੀ ਅਕਾਲ ਹੁਣ ਸੁਣ ਲਈ ਤੇਰੀ ਲੈ।
ਕਿੰਨੀ ਸੋਹਣੀ ਲੱਗਣ ਦੀ ਨਾ ਚੁੰਨੀ, ਉੱਤਰ ਗਈ ਉੱਤਰ ਗਈ ਹੇਠਾਂ।
ਲੈ ਲੈ,
ਜ਼ੁਕਾਮ ਬੁਖਾਰ ਹੋਇਆ ਵਾ ਇਹਨਾਂ ਨੂੰ ਬਸ।
ਹਾਂ ਫਿਰ ਕਿੰਨੀ ਤਰੀਕ ਦਾ ਵਿਆਹ ਭਾਈ?
ਬਸ ਕਿਆ ਦੱਸਾਂ ਤੁਹਾਨੂੰ ਮੈਂ, ਮੇਰੇ ਨਾਲ ਧੋਖਾ ਹੋਇਆ, ਪਰ ਤੁਹਾਨੂੰ ਦੱਸ ਦਿੰਦੀ ਆ ਮੈਂ, ਤੁਸੀਂ ਆਪੇ ਜੱਜਮੈਂਟ ਲਾ ਲਿਓ।
ਹੂੰ ਕਾਤੇ? ਹੂੰ ਹੂੰ
ਵਿਆਹ ਹੈਗਾ ਇਹ ਸ਼ੁੱਕਰਵਾਰ ਦਾ।
ਸ਼ੁੱਕਰਵਾਰ ਆ? ਕਿਹੜਾ ਸ਼ੁੱਕਰਵਾਰ ਜਿਹੜਾ ਆਉਣਾ?
ਹੂੰ ਸ਼ੁੱਕਰਵਾਰ ਚ ਨਾ ਮੈਂ ਚੱਲ ਆ ਕੇ ਆਏ ਨਹੀਂ ਕਰਦੀ, ਆਏ ਸਿਰ ਪਰ ਆ ਕੇ ਦੇਖ ਲਓ ਨਾ ਕੰਮ।
ਲੱਡੂ ਦੇ ਸਾਡੀ ਦੀਆਂ ਕਲੋਲਾਂ ਦੇਖ ਲਓ ਭਾਈ।
ਤਾਂ ਹੀ ਤਾਂ ਇਹਨੂੰ ਨਜ਼ਰ ਲੱਗਦੀ।
ਸ਼ਾਮੀ ਕਰਦਾ ਸੀ ਉਦਾਂ ਕਰਨਾ ਆਪੇ, ਜਿੱਦਾਂ ਆਪੇ ਆਪੇ ਕਰਦਾ ਸੀ ਹੱਥ
ਆਪੇ ਗਾਈ ਜਾਂਦੀ, ਆਪੇ ਨੱਚੀ ਜਾਂਦੀ ਹੈ।
ਇਹ ਏਦਾਂ ਹੇਠਾਂ ਹੱਥ ਮਾਰੇ ਦੋ ਵਾਰ, ਫਿਰ ਦੋ ਵਾਰ ਸਿਰ ਚ ਮਾਰੇ।
ਐਂ ਕਰ ਪੁੱਤ, ਐਂ ਜੀ, ਐ ਤਾਤੇ, ਐ ਤਾਤੇ।
ਚਾਤ ਲੱਡੂ ਜਿਹਾ ਉਹ ਨੂਰੂ, ਚੱਲ ਸਤਿ ਸ੍ਰੀ ਅਕਾਲ ਬੁਲਾ ਦੇ ਫੇ ਹੁਣ।
ਚੱਕ ਕੇ ਦੇਖੀ ਚਾਚੂ ਵੱਲ ਨੂੰ ਝਾਕ ਕੇ।
ਸਤਿ ਸ਼੍ਰੀ
ਓਏ
ਸਤਿ ਸ਼੍ਰੀ ਅਕਾਲ ਬੁਲਾ ਦੇ ਬੱਬੂ।
ਅਕਾਲ, ਸਤਿ ਸ਼੍ਰੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ ਬੋਲੀ ਆ, ਵਾਹਿਗੁਰੂ ਜੀ ਕਾ ਖਾਲਸਾ
ਹਾਂ, ਚੱਲ ਪੁੱਤ, ਵਾਹਿਗੁਰੂ।
ਬੋਲਦੀ ਆ,
ਵਾਹਿਗੁਰੂ ਜੀ ਕੀ ਫਤਿਹ ਕਹਦੇ।
ਬੋਲੀ ਪੁੱਤ,
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਬੁਲਾ ਹੁਣ।
ਅੱਖਾਂ ਮੀਚ ਕੇ ਚਮਕਦੀ ਵੀ ਨਹੀਂ ਐ, ਦੇਖਦੀ ਬਰਾਬਰ ਵੀ।
ਹੁਣ ਬੋਲ, ਹੁਣ ਬੋਲ, ਹੁਣ ਬੋਲ।
ਹਾਂ ਉਰੇ ਨੂੰ ਆ ਕੇ ਕੋਲ ਆ ਕੇ ਬੁਲਾ।
ਚਾਚੂ ਕੋ, ਚਾਚੂ ਕੋ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ ਹੁਣ
ਮੱਥਾ ਟੇਕ।
ਚੱਲ ਸਤਿ ਸ੍ਰੀ ਅਕਾਲ ਬੁਲਾ ਦੇ ਹੁਣ।
ਮੱਥਾ ਟੇਕ ਰਹੀ ਆ।
ਓਏ
ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ ਹੁਣ।
ਉਹ ਗੰਦੇ ਬੱਚੇ, ਗੰਦੇ ਬੱਚੇ,
ਬੁਲਾਈ, ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ ਹੁਣ,
ਉੱਠ, ਸਤਿ ਸ੍ਰੀ ਅਕਾਲ ਬੁਲਾ।
ਮੂੰਹ ਨੰਗਾ ਕਰਕੇ, ਮੂੰਹ ਨੰਗਾ ਕਰਕੇ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਪਾ ਦੇ ਪੁੱਤ, ਚੱਲ ਨਾ ਬੁਲਾ,
ਇਹਨੇ ਨਹੀਂ ਬੁਲਾਉਣਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੰਨੀ ਤੇਜ਼, ਇੰਨੀ ਤੇਜ਼ ਗੜਕ ਕੇ।
ਹਾਂ ਬੋਲੋ ਭਾਈ, ਸਾਰੇ ਬੁਲਾਓ ਸਤਿ ਸ੍ਰੀ ਅਕਾਲ।
ਹੁਣ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਇਹ ਸਾਡਾ ਲੱਡੂ ਭਾਈ ਪੀਣ ਲੱਗਿਆ ਵਾ ਦੁੱਧ।
ਲੱਡੂ ਤਾਂ ਰੋਂਦਾ ਬਹੁਤ ਅੱਜ।
ਹਾਂ ਕਿਆ ਸਤਿ ਸ੍ਰੀ ਅਕਾਲ ਹੁਣ ਸੁਣ ਲਈ ਤੇਰੀ
ਜ਼ੁਕਾਮ ਬੁਖਾਰ,
ਕਿੰਨੀ ਸੋਹਣੀ ਲੱਗਣ ਦੀ ਨਾ ਚੁੰਨੀ,
ਲੈ।
ਲੈ ਲੈ,
ਉੱਤਰ ਗਈ ਉੱਤਰ ਗਈ ਹੇਠਾਂ।
ਜ਼ੁਕਾਮ ਬੁਖਾਰ ਹੋਇਆ ਵਾ ਇਹਨਾਂ ਨੂੰ ਬਸ, ਕੀ ਕਰੇ,
ਜ਼ੁਕਾਮ ਕਰਕੇ ਸਿਰ ਭਾਰੀ ਭਾਰੀ।
ਦੋਹੇ ਉਲਝੇ ਵੇ ਆ ਭਾਈ, ਸਾਰੇ ਹੀ ਉਲਝੇ ਵੇ ਦੋਹੇ ਕਿਆ।
ਦੋਹੇ ਕਿਆ ਸਾਰੇ ਉਲਝ, ਦਾਦੀ ਉਲਝ ਵੇ, ਦਾਦਾ ਵੀ ਉਲਝ ਗਏ ਵੇ, ਚਾਚੀ ਵੀ ਉਲਝਦੀ ਵੀ ਹੈ, ਚਾਚੂ ਵੀ ਉਲਝਿਆ ਵਾ, ਸਾਰੇ ਉਲਝ ਗਏ ਬਾਈ।
ਹੋਰ ਸਾਰੇ ਉਲਝ ਲਏ ਸਾਰੇ।
ਆਹ ਇਹ ਚੱਕ ਹੋ ਜਾਂਦਾ ਆਈ ਤੇ
ਭਾਫ ਦੇ ਹੋਈ ਜਾਂਦੀ ਨਾ ਨਿਆਣਿਆਂ ਨੂੰ, ਕੋਈ
ਹਾਂ ਬਿਲਕੁਲ ਬਿਲਕੁਲ
ਉਹ ਤੇ ਹੇਠਾਂ ਚੁੰਨੀ ਤੇਰੇ ਪੈਰਾਂ 'ਚ ਗਿਰ ਜਾਣਾ ਤੇ।
ਚੱਕਰ ਨਹੀਂ ਹੈਗਾ।
ਸਹੀ ਗੱਲ ਆ।
ਆਹ,
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰੋਈ ਜਾਂਦਾ ਈ।
ਬੈਠੇ ਆ ਭਾਈ ਅੱਜ ਇੱਕ ਕਹਿ ਲਓ ਵੀ ਕਹਿ ਲਓ ਵੀ ਪਹਿਲਾ ਵਿਆਹ ਮੌਸਮ ਦਾ, ਸੀਜ਼ਨ ਦਾ,
ਇੱਕ ਅੱਛਾ, ਸੀਜ਼ਨ ਨੂੰ ਮੌਸਮ ਨਹੀਂ ਕਹਿੰਦੇ।
ਆਹੋ, ਸੀਜ਼ਨ ਦਾ ਸੀ, ਵਿਆਹਾਂ ਵਾਲੇ ਸੀਜ਼ਨ ਦਾ ਪਹਿਲਾ ਵਿਆਹ, ਸਾਨੂੰ ਸੱਦਾ ਅੱਜ ਆ ਗਿਆ।
ਤੇ ਸਰਦਾਰ ਜੀ ਨੂੰ ਖੁੱਲਾ ਖਰਚਾ ਆ ਗਿਆ।
ਹੂੰ।
ਕਿਆ ਕਰੇ ਸਰਦਾਰ ਜੀ, ਖੁਸ਼ੀ ਮਨਾਵੇ ਕਿ ਦੁੱਖ ਪ੍ਰਗਟ ਕਰੇ, ਕੁਛ ਸਮਝ ਨਹੀਂ ਆਉਂਦੀ।
ਖਰਚਾ ਤਾਂ ਚੱਲ ਚੱਲ ਵਿਆਹ ਜਿੱਥੇ ਵਿਆਹ ਹੁੰਦਾ ਏ, ਵਿਆਹ ਰੱਬ ਭਾਗਾਂ, ਹਾਂ, ਵਿਆਹ ਰੱਬ ਭਾਗਾਂ ਵਾਲਿਆਂ ਦੇ ਘਰਾਂ ਲਿਆਉਂਦਾ।
ਉੱਥੇ ਉੱਥੇ ਖਰਚਾ ਕਰਨਾ ਵੀ ਖੁਸ਼ ਹੋ ਕੇ ਕਰਨਾ।
ਵੈਸੇ ਹੁਣ ਮੇਰੇ ਰਵਿੰਦਰ ਨੇ ਦੇਖੀ ਹੁਣ ਪੈਂਟ ਕੋਟ ਪਾਊਗਾ ਵਿਆਹ ਵਾਲੇ ਦਿਨ, ਹੁਣ ਤਾਂ ਪੈ
ਖੁਸ਼ੀ ਹੋਰ।
ਪੈਂਟ ਕੋਟ ਤਾਂ ਹੁਣ ਪਾਉਣਾ ਹੀ ਆ, ਜਿਹੜਾ ਆਪਣੇ ਵਿਆਹ ਨੂੰ ਤਾਂ ਪਾ ਨਹੀਂ ਹੋਇਆ।
ਜੂਵੇ, ਹੁਣ ਪਾ ਲਿਓ। ਡਰਾਈ ਉਹ ਦੇਖ ਲਿਓ ਜੇ ਸਮੈਲ ਸਮੂਲ ਡਰਾਈ ਕਲੀਨ ਕਰਾ ਲਿਓ ਉਹਨੂੰ।
ਡਰਾਈ ਕਲੀਨ ਕਰਾ ਲੂੰਗੇ ਇੱਕ ਵਾਰ।
ਹਾਂ,
ਤੇ ਭਾਈ ਪੈਂਟ ਕੋਟ ਲਿਆ ਤਾਂ ਜੀ ਵਿਆਹ ਨੂੰ ਵੀ ਚਲੋ ਨੰਦਾਂ ਤੇ ਬਾਅਦ, ਜਿੱਦਾਂ ਹੁਣ ਜੈਸਮੀਨ ਨੇ ਤਾਂ ਫਿਰ ਬਦਲ ਲਿਆ ਤਾਂ ਉਹ ਲਹਿੰਗਾ ਪਾ ਲਿਆ ਤਾਂ ਇਹਨੇ, ਨੰਦਾਂ ਪਰ ਸੂਟ ਤਾਂ, ਤੇ ਮੈਂ ਉਹੀ ਕਲਰ ਦਾ, ਉਹ ਕਲਰ ਦੀ ਪੱਗ ਬੰਨਣੀ ਤੀ ਤੇ ਤੇ ਕੋਟ ਪੈਂਟ ਪਾਉਣਾ ਤਾ, ਪਰ ਟਾਈਮ ਦੀ ਦਿੱਕਤ ਹੋਣ ਕਰਕੇ ਇਹ ਤਾਂ ਬਦਲਿਆ ਹੀ, ਮੈਂ ਰਹਿ ਗਿਆ।
ਲਹਿੰਗਾ ਸ਼ੇਰਵਾਨੀ ਸੋਹਣੀ ਸੀ।
ਨੂਰ
ਤੁਹਾਨੂੰ ਵੀ ਤਾਂ ਮੂਵੀ ਵਾਲੇ ਭਾਈਆਂ ਨੇ ਰੋਕਤਾ ਤਾਂ ਵੀ ਕਹਿੰਦੇ ਪਹਿਲਾਂ ਭਾਈ ਇਹਦੇ ਚ
ਆਹੋ
ਪੱਗ ਮੈਂ ਪਰਸ 'ਚ ਪਾ ਕੇ ਲੈ ਕੇ ਗਈ ਸੀ, ਪੈਂਟ ਕੋਟ ਮੈਂ ਚੱਕ ਕੇ ਲੈ ਕੇ ਗਈ ਸੀ।
ਫੋਟੋ ਸੋਹਣੀ ਹੁੰਦੀ।
ਹਾਂ,
ਪਰ ਪਾਇਆ ਨਹੀਂ ਹੈਗਾ ਇਹਨੇ, ਟਾਈਮ ਨਹੀਂ
ਪਾਇਆ
ਉਹ ਟਾਈਮ ਹੀ
ਕੱਢਿਆ।
ਨਹੀਂ, ਕਹਿੰਦੇ ਤੇ ਸਪੈਸ਼ਲ ਭਾਈ ਵੀ ਬੁਲਾਇਆ ਸੀ ਜਿਹੜੇ ਪੱਗ ਬੰਨਣੇ ਵਾਲਾ।
ਨਹੀਂ ਲੱਗਿਆ ਉੱਥੇ।
ਨਾਲ ਗਿਆ ਵਾ ਸੀਗਾ ਵੀਰਾ।
ਉਹ ਮੁੰਡਾ ਮੁੰਡਾ ਪਿੰਡ ਦਾ ਲੈ ਗਏ ਤੇ ਕਈ ਵਾਰ ਆਪ ਨਾ ਪੱਗ ਨਹੀਂ ਲੋਟ ਆਉਂਦੀ, ਉਹ ਮੁੰਡਾ ਇਹੋ ਜਿਹਾ ਵਿਚਾਰਾ ਇਹ ਦੋ ਮਿੰਟ 'ਚ ਬੰਨ ਦਿੰਦਾ ਪੱਗ।
ਉਹ ਆ ਦੇ ਇਹ ਆ।
ਬਹੁਤ ਵਧੀਆ। ਉਹਨੂੰ ਸਗੋਂ ਵਿਚਾਰੇ ਨੂੰ ਆਪ ਆਪ ਨੂੰ ਵੀ ਵਿਆਹ ਤਾਂ ਉਹਨੇ ਮੇਰੇ ਕਰਕੇ ਸਗੋਂ ਵਿਆਹ, ਉਹ ਕਹਿੰਦਾ ਚੱਲ ਕੋਈ ਨਾ, ਕਹਿੰਦਾ ਵੀਰੇ ਮੈਂ ਕਹਿੰਦਾ ਚੱਲ ਆਪਣੇ ਵਾਲੇ ਪ੍ਰੋਗਰਾਮ ਪਰ ਥੋੜਾ ਲੇਟ ਚੱਲ ਜੂੰਗਾ, ਤੁਹਾਡੇ ਵਾਲੀ ਪੱਗ ਬੰਨ ਕੇ ਨੰਦਾਂ ਦੇ ਬਾਅਦ।
ਹੂੰ ਹੂੰ।
ਹੂੰ ਹੂੰ
ਹਾਂ, ਪਰ ਫੇਰ ਵਿਚਾਰੇ ਨੂੰ ਜਦ ਕਿਹਾ, ਮੈਂ ਕਿਹਾ ਯਾਰ ਹੁਣ ਕੈਂਸਲ ਹੋ ਗਿਆ। ਉਹ ਵਿਚਾਰਾ ਜਦੇ ਉਹਨੇ ਚੱਕੀ ਗੱਡੀ, ਕਹਿੰਦਾ ਠੀਕ ਆ ਵੀਰੇ, ਵਿਚਾਰਾ ਤਾਂ ਗਿਆ।
ਉਹ ਜਦੇ ਮੁੜ ਗਿਆ ਫਿਰ, ਕਿਆ ਕਰੇ
ਚੱਲ ਕੋਈ
ਹਾਂ, ਮੁੜ ਗਿਆ ਜਦੇ।
ਫਿਰ ਹੁਣ।
ਤੇ ਉਹ ਲੱਡੂ ਓਏ,
ਆ ਲੈ ਪੁੱਤ।
ਆ ਦੇ ਆ ਦੇ,
ਜ਼ੁਕਾਮ ਬੁਖਾਰ ਕਰਕੇ ਅੱਜ ਥੋੜਾ ਜਿਹਾ ਕੰਮ ਤੇ ਜਿਹਾ ਪਿਆ।
ਬੁਖਾਰ ਜ਼ੁਕਾਮ ਹੀ ਆ ਥੋੜਾ ਜਿਹਾ, ਉਹਦੇ ਕਰਕੇ ਸਰੀਰ ਸੀ।
ਹਾਂ
ਤੇ ਹੁਣ ਦੇ ਦੋ, ਹੁਣ ਦੇ ਦੋ।
ਨਵਾਂ ਵੀ ਨਹੀਂ ਮਿਲਣਾ ਭੰਨੀ ਨਾ।
ਲੈ ਲੈ ਫਿਰ, ਲੈ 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 ਫਿਰ, ਲੈ ਲੈ।
ਮੇਰਾ
ਨੂਰ ਦਾ ਇਸ ਫੋਨ ਗੱਲ ਸੁਣ ਲਓ।
ਤੇ ਇੱਕ ਨੇ ਕਵਰ ਤੋੜਿਆ ਵਾ, ਇੱਕ ਨੇ ਫੋਨ ਤੋੜਿਆ ਵਾ।
ਆਹ ਦੇਖ ਲਓ ਇੱਧਰ, ਇੱਧਰ ਹਾਲ ਦੇਖ ਲਓ।
ਆ ਦੇਖ ਲੈ ਕਵਰ
ਪੁੱਤ ਤੋੜ ਦੋ, ਤੋੜ ਦੋ, ਕਿਆ ਪਤਾ ਨਵਾਂ ਹੀ ਆ ਜਾਣਾ।
ਕਵਰ ਦਾ।
ਲੈ
ਹਾਂ।
ਆ ਦੇਖ ਲੈ ਤੂੰ।
ਲੈ ਮੈਂ ਕਹਿੰਦੀ ਅਸੀਂ ਕਦੇ ਐਕਸਾਈਟਮੈਂਟ ਜੇ ਹੋਏ ਵੇ ਦੇਖ ਲਈਏ ਕਿਆ ਆ ਇਹਦੇ ਚ।
ਲੈ ਆਉਂਗੇ ਨਵਾਂ। ਹਾਂ ਭਾਈ, ਹੁਣ ਖੋਲੀਏ ਡੱਬਾ
ਰਹਿਣ ਦੇ।
ਕਿਆ ਹੈ ਨਹੀਂ, ਮੈਂ ਤਾਂ ਪੈਰੀ ਕੇ ਢੇੜੇ।
ਹੈ
ਨੂਰ ਨੇ
ਨੂਰ ਆ ਜਾ, ਆ ਜਾ।
ਜਾਂ ਉਹ ਖੋਲ ਦੇ ਪੁੱਤ।
ਨੂਰ ਨੇ ਖੋਲਿਆ ਇਹ।
ਨੂਰ ਨੇ ਖੋਲਣਾ ਤੁਹਾਨੂੰ।
ਸੀਜ਼ਨ ਦੇ ਪਹਿਲੇ ਵਿਆਹ ਦਾ ਪਹਿਲਾ ਡੱਬਾ, ਤੇ ਕਾਰਡ ਪਿਆ ਜੀ ਨਾਲੇ, ਹੈਨਾ।
ਕਿਆ
ਆਹਾ ਹਾ ਹਾ ਹਾ,
ਕਾਈ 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 ਦੇਖ,
ਕਿਆ ਹੈ ਪੁੱਤ?
ਇਹਨੇ ਕਿਹੜਾ ਕੁਝ ਖਾਣਾ।
ਉਹ ਭਾਈ ਤੈਨੂੰ ਕਿਆ ਹੋ ਗਿਆ?
ਕਿਆ ਹੈ?
ਲੈ
ਚਮ ਚਮ ਬਰਫੀ
ਲੈ
ਓਏ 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 ਓਏ, ਬੱਲੇ
ਵਾਹ ਵੀ ਵਾਹ, ਡੱਬਾ
ਲੱਡੂ। ਕਿਆ ਖਾਣਾ ਪੁੱਤ?
ਬੱਲੇ।
ਭਾਈ ਡੱਬਾ ਬੜਾ ਸੋਹਣਾ ਏ।
ਕਿਆ ਖਾਣਾ ਮੇਰੇ ਪੁੱਤ ਨੇ?
ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਡੱਬਾ ਭਾਈ ਬੜਾ ਸੋਹਣਾ ਹੈ।
ਲੱਡੂ ਖਾਣਾ ਹੈ, ਲੱਡੂ ਖਾਣਾ ਹੈ।
ਕਿਆ ਖਾਣਾ ਨੂਰੂ? ਲੱਡੂ ਖਾਣਾ ਹੈ।
ਆ ਦੇਖੀ, ਆ ਦੇਖੀ।
ਲੱਡੂ ਖਾਣਾ ਤਾਂ
ਤੇਰਾ ਬਾਜਾ ਸ਼ੁਰੂ ਹੋ ਗਿਆ ਬਸ ਹਨਾ।
ਇਹਨੂੰ ਜਦ ਵੀਡੀਓ ਬਣਦੀ ਨਾ, ਇਹ ਜਦੇ ਬਾਜਾ ਕਰਦਾ ਆਪਣਾ ਸ਼ੁਰੂ।
ਖਾ ਲਾ ਖਾ ਲਾ ਫੇਰ ਆ ਤਾਂ ਲੈ।
ਕਵਰ ਟੁੱਟ ਗਿਆ, ਫੋਨ ਟੁੱਟਣ ਵਾਲਾ ਦੇ ਦੋ ਮੈਨੂੰ।
ਓਰੇ ਓਰੇ ਓਰੇ।
ਹਾਂ ਫਿਰ ਕਿੰਨੀ ਤਰੀਕ ਦਾ ਵਿਆਹ ਭਾਈ?
ਬਸ ਕਿਆ ਦੱਸਾਂ ਤੁਹਾਨੂੰ ਮੈਂ, ਮੇਰੇ ਨਾਲ ਧੋਖਾ ਹੋਇਆ, ਪਰ ਤੁਹਾਨੂੰ ਦੱਸ ਦਿੰਨੀ ਆ ਮੈਂ, ਤੁਸੀਂ ਆਪੇ ਜੱਜਮੈਂਟ ਲਾ ਲਿਓ।
ਹੂੰ। ਕਾਤੇ? ਹੂੰ। ਹੂੰ।
ਵਿਆਹ ਹੈਗਾ ਏ ਸ਼ੁੱਕਰਵਾਰ ਦਾ।
ਸ਼ੁੱਕਰਵਾਰ ਆ? ਕਿਹੜਾ ਸ਼ੁੱਕਰਵਾਰ? ਜਿਹੜਾ ਆਉਣਾ, ਜਿਹੜਾ ਹੁਣ ਆਉਣਾ?
ਹੂੰ
ਹਾਂ, ਪਰਸੋਂ ਚੌਥੇ ਚਲੋ ਚੱਲੀਏ ਰੋਪੜ, ਫਟਾਫਟ ਸੂਟ ਤਾਂ ਲਿਆਈਏ। ਆ ਪਰਸੋਂ ਚੌਥੇ ਨੂੰ ਵਿਆਹ ਏ, ਲੇਟ ਕਾਰਡ ਪਹੁੰਚਿਆ ਥੋੜਾ ਜਿਹਾ, ਉਹਨਾਂ ਨੂੰ ਕੰਮ ਬਹੁਤ ਆ ਦੀਦੀ ਉਹਨਾਂ ਨੂੰ।
ਬੱਲੇ, ਉਹ ਇੰਨੀ ਜਲਦੀ? ਫਿਰ ਤਾਂ ਕੰਮ ਔਖਾ।
ਛੱਬੀ ਸਤੰਬਰ ਦਾ,
ਪਰਸੋਂ ਚੌਥੇ ਨੂੰ? ਅੱਛਾ, ਸਤੰਬਰ ਦਾ ਏ, ਠੀਕ ਆ ਠੀਕ ਆ।
ਫਿਰ ਸਤਾਈ ਤਰੀਕ ਦਾ ਗੈਪ ਆ, ਅਠਾਈ ਨੂੰ ਵਿਆਹ ਏ।
ਹਾਂ, ਅਠਾਈ ਨੂੰ ਵਿਆਹ ਏ, ਮਤਲਬ ਮੇਲ ਮੂਲ ਹੈਗਾ ਛੱਬੀ ਤਰੀਕ ਦਾ ਹੈ।
ਮੇਲ ਹੈਗਾ ਛੱਬੀ ਤਰੀਕ ਦਾ।
ਅੱਛਾ।
ਦੀਦੀ ਕਹਿ ਕੇ ਗਏ ਆ ਵੀ ਐਂ ਕਰਿਓ ਤੁਸੀਂ ਵੀ ਝੱਲੀਆਂ ਵਾਲਿਆਂ ਦੇ ਨਾਲ ਨਾਨਕੇ ਬਣ ਕੇ ਆਇਓ, ਹਨਾ ਦੀਦੀ?
ਹਾਂ,
ਹੂੰ
ਠੀਕ ਹੈ। ਕ
ਪਹਿਲਾਂ ਉਹ ਪਾਠ ਤੇ ਕਹਿੰਦੇ ਸਵੇਰੇ ਅਲੱਗ ਆਇਓ, ਮੁੜ ਕੇ ਨਾਨਕੇ ਮੇਲ ਚ ਅਲੱਗ ਆਇਓ।
ਕ ਤੁਸੀਂ ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ, ਅਸੀਂ ਆਪੇ ਆ ਜਾਣਾ।
ਤੁਸੀਂ ਸਾਰੇ ਮਨਾਓ ਖੁਸ਼ੀਆਂ।
ਹਾਂ, ਕਾਹਤੇ ਤੈਂ ਨਹੀਂ ਜਾਣਾ?
ਮੈਂ ਕਿੱਥੇ ਜਾ ਸਕਦੀ ਸਤੰਬਰ ਚ?
ਹਾਂ।
ਕੋਈ ਪਤਾ ਵੀ ਨਹੀਂ ਸ਼ਾਇਦ,
ਹੂੰ, ਇਹ ਵੀ ਆ।
ਫਿਫਟੀ ਫਿਫਟੀ ਜਾਏ। ਕੋਈ ਨਾ, ਮੇਰੇ ਚੈਨਲ 'ਤੇ ਬਲੌਗ ਬਣਾ ਕੇ ਪਾ ਦਿਓ, ਮੈਂ ਵਿਆਹ 'ਚ ਆ।
ਹੂੰ।
ਕੋਈ ਪਤਾ ਵੀ ਨਹੀਂ, ਸ਼ਾਇਦ ਜਾ ਵੀ ਸਕਦੀ ਆ।
ਹੂੰ,
ਬਾਕੀ ਮਹਾਰਾਜ ਤੇ ਡਿਪੈਂਡ ਆ।
ਹਾਂ, ਇਹ ਵੀ ਭਾਈ।
ਮਾਰਾ ਬਾਬਿਆਂ ਦੇ ਹੱਥ ਆ।
ਹੂੰ
ਮੈਂ ਦੀਦੀ ਨੂੰ ਵੀ ਕਿਹਾ, ਦੀਦੀ ਕਹਿੰਦੀ ਹੋਰ, ਕਹਿੰਦੀ ਮੈਂ ਤਾਂ ਆਪ ਸੋਚਾਂ, ਮੈਂ ਕਿਹਾ ਕੁੜੀ ਦਾ ਟਾਈਮ ਆ, ਦੱਸ ਵੀ ਕਿਆ ਕਰੂਗੀ।
ਹੂੰ ਹੂੰ।
ਫਿਰ ਕਹਿੰਦੇ ਵੀ ਕਿਹਾ ਵੀ ਉਹਨਾਂ ਨੇ ਦਬਾਅ ਪਾਤਾ ਫਿਰ ਮੁੰਡੇ ਵਾਲਿਆਂ ਨੇ।
ਜਦ ਭਾਈ ਜਦੋਂ ਸਾਡਾ ਵਿਆਹ ਤਾਂ ਮੇਰਾ ਔਰ ਜੈਸਮੀਨ ਦਾ, ਉਦੋਂ ਅਸੀਂ ਬਹੁਤ ਔਖੇ ਡਿਸੀਜਨ ਲਿਆ, ਕਿਉਂਕਿ ਉਧਰ ਮਾਮੀ ਜੀ ਅਹ ਮਾਮੀ ਜੀ ਕੋਲ ਭਾਈ ਜਵਾਕ ਹੋਣ ਵਾਲਾ ਤਾਂ, ਇੱਧਰ ਭਾਬੀ ਕੋਲ ਮਨਕੀਰਤ ਹੋਣ ਵਾਲਾ ਤਾਂ, ਤੇ ਦਬਲ।
ਜਦ ਤੁਸੀਂ ਕਿਹਾ ਨਾ ਵੀ ਹਾਂ ਹੋ ਜੂ, ਮਾਮੀ ਕਹਿੰਦੀ ਅੰਨੀ ਛੇਤੀ ਵਿਆਹ ਕਰਨ ਲੱਗੇ ਦੱਸ ਹੈ।
ਹੂੰ
ਪਾਪਾ ਕਹਿੰਦੇ ਤੁਹਾਨੂੰ ਪਤਾ ਜਿਹੜੀ ਜੈਸਮੀਨ ਦੀ ਜਠਾਣੀ ਆ ਉਹ ਵੀ ਪ੍ਰੈਗਨੈਂਟ ਆ, ਫੇਰ ਤਾਂ ਠੀਕ ਆ।
ਹੂੰ ਹੈਂ।
ਪਾਪਾ ਕਹਿੰਦੇ ਆਹੋ, ਕਹਿੰਦੇ ਫਿਰ ਜੋੜੀਦਾਰ ਮਿਲ ਗਿਆ। ਫਿਰ ਆਏ ਹੋ ਜਾਂਦਾ ਨਾ ਅਗਲੇ ਨੂੰ ਵੀ ਜਦ ਅਗਲੇ ਨੇ ਟਾਈਮ ਕੱਟ ਲੈਣਾ ਵੀ ਅਸੀਂ ਕਾਹਤੇ ਨਹੀਂ ਕੱਟ ਸਕਦੇ, ਉਹ ਸਿਚੁਏਸ਼ਨ ਹੋ ਜਾਂਦੀ ਹੈ ਸਾਰੀ।
ਹਾਂ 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 ਹੂੰ। ਉਹ ਫਿਰ ਕਾਹਲੀ ਆਪਾਂ ਨੂੰ ਤਾਂ ਤੀ ਤੁਹਾਡੇ ਫਿਰ ਉਹ ਤਾਂ ਨਾ ਕਿਆ ਹੁੰਦਾ, ਉਹ ਅਠਾਈ ਸਾਲਾਂ ਦਾ ਨਾ, ਅਠਾਈ ਸਾਲਾਂ ਦਾ ਕਹਿ ਤਾ
ਮੁੜ ਕੇ ਕਹਿੰਦੇ ਪਤਾ ਨਹੀਂ ਕਾਲਜ ਕੁਛ ਸੀਗਾ ਵੀ ਮੁੜ ਕੇ ਦੋ ਸਾਲ ਵਿਆਹ ਨਹੀਂ ਹੁੰਦਾ।
ਕੁਛ ਹੈਗਾ ਦਾ। ਹਾਂ ਵੀ ਦੋ,
ਅੱਛਾ, ਉਹ ਛੱਬੀ ਤਰੀਕ ਪਤਾ ਨਹੀਂ ਕਿੰਨਵਾਂ ਸਾਲ ਹੁੰਦਾ, ਉਹ ਸਾਲ ਦੇ ਵਿੱਚ ਵਿਆਹ ਨਹੀਂ ਕਰਦੇ ਹੁੰਦੇ ਹੈਗੇ ਵੀ।
ਹਾਂ ਕੋਈ ਇਹੋ ਜਿਹਾ ਚੱਕਰ ਦਾ।
ਹਾਂ, ਫੇਰ ਕੁਛ ਭੋਲੀ ਮਾਸੀ ਨੇ ਵੀ ਦੋ ਸਾਲ ਬਾਅਦ ਗੇੜਾ ਮਾਰਦੀ ਹੁੰਦੀ ਆ, ਉਹਨੇ ਵੀ ਉਹੀ ਟਾਈਮ ਆਉਣਾ ਤਾਂ ਫਿਰ।
ਹਾਂ, ਇਹ ਵੀ ਗੱਲ ਆ, ਫਿਰ ਮਾਸੀ ਜੀ ਕਰਕੇ ਵੀ ਫਿਰ ਡਿਸੀਜਨ ਲੈਣਾ ਪਿਆ ਵੀ ਚੱਲ ਮਾਸੀ ਜੀ ਵੀ ਵਿਆਹ ਦੇਖ ਜੂਗੇ।
ਆਹਾਂ ਚਲੋ। ਹਮ
ਨੂਰੂ ਨਾ ਪੁੱਤ, ਥੱਲੇ ਉਤਰ ਜਾ, ਉਰੇ ਆ ਮੇਰੇ ਕੋਲ।
ਗੱਲ ਆ ਇੱਕ ਸੋਚਣ ਦੀ, ਇੱਕ ਮਹੀਨੇ ਦੇ ਵਿੱਚ ਵਿੱਚ ਚੱਲ ਸਭ ਕੁ ਕਰਤਾ ਮਹਾਰਾਜ ਨੇ।
ਹਾਂ, ਬਿਲਕੁਲ ਬਿਲਕੁਲ।
ਤੁਹਾਨੂੰ ਮਹੀਨਾ ਮਿਲ ਗਿਆ, ਸਾਨੂੰ ਪੱਚੀ ਦਿਨ ਮਿਲੇ ਸੀਗੇ, ਪੰਜ ਦਿਨ ਘੱਟ ਮਿਲੇ ਸੀ,
ਇੱਧਰ ਬੱਚੇ
ਕਾਹਦੇ?
ਸਿਰਫ ਪੱਚੀ ਦਿਨ। ਉਹ ਵੀ ਨਾ ਸਰਾਧ ਹੁੰਦੇ ਤੇ ਮੈਂ ਕਹਿੰਦੀ ਪੱਚੀ ਦਿਨ ਵੀ ਥੋੜਾ, ਵੀਹਾਂ ਦਿਨਾਂ ਦੇ ਵਿੱਚ ਵਿਆਹ ਕਰਕੇ ਲੈ ਜਾਣਾ ਸੀਗਾ। ਵਿੱਚ ਸਰਾਧ ਆ ਗਏ ਸੀ ਨਾ ਵਿਆਹ ਨੂੰ।
ਹਾਂ, ਉਹ ਗੱਲ ਹੋ ਜਾਂਦੀ ਹੈ ਨਾ।
ਹਾਂ, ਸਰਾਧ ਵੀ ਆ ਗਏ ਤੇ।
ਉਹ ਵੀ ਸਾਡੇ ਦਿਨ ਕਿੱਦਾਂ ਨਿਕਲ ਗਏ ਵਿੱਚੇ ਪ੍ਰੀ ਵੈਡਿੰਗ ਦੇ ਵਿੱਚੇ ਸ਼ਾਪਿੰਗ ਕਰਦੇ ਆਂ ਦੇ, ਬਸ ਆਏ ਨਿਕਲ ਗਏ।
ਹੂੰ
ਉਹ ਜਿਹੜੇ ਸੱਤ ਕੁ ਦਿਨਾਂ ਚ ਅਸੀਂ ਚਿੱਠੀ ਦੇ ਬੰਨਣਾ, ਉਹ ਵੀ ਬਹੁਤ ਉਹ ਹੋਏ ਆ, ਉਹ ਵੀ ਬੰਨ ਬੰਨਣਗਿਰੀ ਵਾਲੇ ਹੋਏ ਆ।
ਹੂੰ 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 ਹੂੰ
ਆਹ ਗੱਲ ਚੱਲਦੀ ਰਹੀ, ਚਲੋ ਜਿੱਦਾਂ ਮਹਾਰਾਜ ਦਾ ਹੁਕਮ ਹੈ ਉਦਾਂ ਹੋਈ ਜਾਣਾ।
ਸਹੀ ਗੱਲ ਆ। ਹੂੰ ਬਿਲ
ਆ ਸੰਜੋਗ ਵਿਜੋਗ ਦੋ ਉਤਾਰ ਚਲਾਵੇ, ਲੇਖੇ ਆਵੇ ਭਾਗ, ਸਭ ਕੁਛ ਮਹਾਰਾਜ ਦੇ ਹੁਕਮ ਦੇ ਅਨੁਸਾਰ ਹੀ ਚੱਲ ਰਿਹਾ।
ਨੂਰ ਦੇ ਪਾਪਾ ਦੀ ਸਾਹੀ ਚਿੱਠੀ ਤੇ ਉਦਣ ਹੀ ਆਈ ਸੀਗੀ, ਮੇਲ ਵਾਲੇ ਦਿਨ ਹੀ। ਨੂਰ ਦੇ ਪਾਪਾ ਦੀ ਸਾਹੀ ਚਿੱਠੀ ਤਾਂ ਮੇਲ ਵਾਲੇ ਦਿਨ ਹੀ ਆਈ ਸੀਗੀ।
ਹੈਂ ਇੱਕ ਮੇਲ ਵਾਲੇ ਦਿਨ, ਹਾਂ ਉਦਣ ਹੀ ਦੀ, ਉਦਣ ਹੀ ਆਈ ਤੀ।
ਹੂੰ, ਮੇਲ ਮੇਲ ਵਾਲੇ ਦਿਨ ਹੀ ਆਈ।
ਵੀ ਕੱਲ ਨੂੰ ਵਿਆਹ ਹੈ, ਆ ਜਿਓ ਭਾਈ। ਐ ਦੀਦੀ
ਨਹੀਂ, ਉਹਦਾ ਇੱਕ ਗੱਲ ਹੈ ਬਾਈ, ਮਾਲਾ ਪਿੰਡ 'ਚ ਜਣੀ ਜੇ ਕਿਸੇ ਦਾ ਵਿਆਹ ਵੀ ਹੋਵੇ, ਐਨ ਪੂਰਾ ਫੁੱਲ ਪੁਰਾਣਾ ਕਲਚਰ ਦਿਖਾਉਂਦੇ ਆ, ਸਾਰੇ ਹੀ ਪਿੰਡ ਇਕੱਠਾ ਹੋ ਕੇ।
ਚਲੋ। ਹੂੰ ਦੇਖ ਲੈ ਦੀਦੀ ਕਿੰਨੇ ਬਲੌਗ ਬਣੇ ਹੋ ਤੇ
ਉਹ ਸਾਡੇ ਵੀ, ਹੂੰ ਸਾਡੇ ਵੀ,
ਉਹ ਤਾਂ ਬਾਹਰ ਲੈ ਜਾ, ਆਪਣੀ ਦਾਦੀ ਕੋਲ ਲੈ ਜਾ ਫੋਨ।
ਸਭ ਨੇ ਆਪਣੇ ਆਪਣੇ ਬਲੌਗਾਂ 'ਚ ਦੱਸਿਆ ਵੀ ਦੇਖ ਲਓ ਭਾਈ, ਜੇ ਪੈਲੇਸ ਦੇ ਵਿੱਚ ਜਾਂਦੇ ਹੁਣ ਇੱਥੇ ਚਾਰ ਪੰਜ ਘਰਾਂ ਦੇ ਰੋਟੀ ਖਾ ਲੈਣੀ ਸ਼ਾਮ ਦੀ, ਨਹੀਂ ਅਸੀਂ ਪੈਲੇਸ 'ਚ ਜਾਣਾ ਤਾਂ ਸ਼ਾਮ ਨੂੰ ਆ ਕੇ ਫੇਰ ਕਹਿੰਦਾ ਮੈਂ ਭਗਵਾਨ ਨੇ ਧਰ ਲਾ ਦਾਲ ਨਾਲ ਰੋਟੀ ਲਿਆ।
ਹਾਂ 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 ਹਾਂ
ਆਹ ਗੱਲ।
ਹਾਂ, ਗੱਲ ਵੀ ਠੀਕ ਆ।
ਪੈਲਸ 'ਚ ਕੁਝ ਬਚਦਾ ਖਾਪਦਾ ਨਹੀਂ।
ਪੈਲਸ ਵਿੱਚ ਤਾਂ ਅਗਲਿਆਂ ਨੇ ਕੁਛ ਨਹੀਂ ਲਿਆਣ ਦੇਣਾ, ਜੋ ਉੱਥੇ ਅਗਲੇ ਦਾ ਉਹ ਹੋਇਆ ਅਗਲੇ ਨੇ ਉੱਥੇ ਹੀ ਰੱਖ ਲੈਣਾ, ਠੀਕ ਨੀ।
ਉਹ ਤਾਂ ਬਾਹਰ ਲੈ ਜਾਓ, ਬਾਹਰ ਦਾਦੀ ਕੋਲ।
ਲਓ ਜੀ, ਇੱਧਰ ਬੈਠੀ ਫੋਨ ਲਈ ਮੈਡਮ ਹੈਂ। ਮੇਰਾ ਤੋਤਾ, ਉਹਦੇ ਉਹ ਜਿੱਦਾਂ ਸਪੀਕਰ ਨੂੰ ਬੋਲ ਕੇ ਕਹਿ ਦਿੰਦੇ ਨਾ ਵੀ ਮੇਰਾ ਤੋਤਾ, ਉਹ ਆ ਜਾਂਦਾ ਮੂਹਰੇ, ਉੱਕਣਾ ਕਰਦੀਆਂ ਰੀਸਾਂ।
ਮੈਂ ਤੋਤਾ ਜੀ। ਹਰ ਇੱਕ ਨੂੰ ਜੀ।
ਜਿਵੇਂ ਹੁਣ ਮੁੰਡੇ ਦਾ ਵਿਆਹ ਹੁੰਦਾ, ਸੁਹਾਗ ਗਾਉਂਦੇ ਆ, ਘੋੜੀਆਂ ਗਾਉਂਦੇ ਆ, ਹਨਾ।
ਹਾਂ। ਹੂੰ
ਬਹੁਤ ਜਗ੍ਹਾ ਗਾਉਂਦੇ ਸਾਰੇ ਪਾਸੇ ਹੀ ਆ ਪੰਜਾਬ 'ਚ,
ਹੂੰ।
ਹੂੰ
ਹੁਣ ਕਈਆਂ ਨੂੰ ਆਉਂਦੇ ਨਹੀਂ ਹੈਗੇ, ਹਨਾ। ਵੈਸੇ ਤਾਂ ਜਿੰਨੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਤਾਂ ਸਾਰੇ ਆਉਂਦੇ।
ਹਾਂ।
ਹੁਣ ਕਹਿ ਦਿੰਦੇ ਬੋਲ ਬੂਲ ਬੈਠੇ ਹੋਏ ਆ, ਥੋੜੇ ਜਿਹੇ ਜ਼ਿਆਦਾ ਬਿਰਧ ਹੋ ਜਾਂਦੇ ਆ
ਦੂਰ।
ਹੂੰ ਹਾਂ।
ਇਹਨਾਂ ਚੀਜ਼ਾਂ ਨੂੰ ਲੈ ਕੇ। ਮੈਂ ਕਹਿੰਦੇ ਚੌਦਾਂ ਦਿਨ ਦੇ ਵੀ ਹੁੰਦੇ ਆ, ਆਪਾਂ ਫੇਰ ਵੀ ਸੱਤ ਦਿਨਾਂ ਦੇ ਕਰਦੇ ਆ, ਚੌਦਾਂ ਚੌਦਾਂ ਦਿਨਾਂ ਦੇ ਵੀ ਹੁੰਦੇ ਆ।
ਸੱਤ ਦੇ, ਗਿਆਰਾਂ ਦੇ, ਪੰਜਾਂ ਦੇ, ਇੱਕੀਆਂ ਦੇ, ਏਦਾਂ ਕਰ ਲੈਂਦੇ ਆ।
ਹਾਂ, ਐਦਾਂ ਹੁੰਦੇ ਆ।
ਸੁਹਾਗ ਗਾਉਂਦੇ ਜਿਹੜੇ, ਉਹ ਦੀਦੀ ਰਾਣੇ ਉੱਥੇ ਗਾਣੇ ਸੁਹਾਗ।
ਸੁਹਾਗ, ਘੋੜੀਆਂ। ਗਾਣੇ ਨਹੀਂ ਮੇਰੇ ਖਿਆਲ ਚ, ਮੈਂ ਪੁੱਛਿਆ ਸ਼ਾਇਦ।
ਨਹੀਂ ਗਾਉਂਗੇ, ਗਾ ਹੁੰਦੇ ਆ ਇਹ ਤਾਂ।
ਪੁੱਛਣਾ ਤਾਂ ਜੋ ਦੀਦੀ ਨੂੰ, ਉਹ ਤਾਂ ਵਿਆਹ ਸਾਡੇ ਸਮਝ ਲਾ ਘਰ ਦਾ ਹੀ ਆ ਅਸੀਂ।
ਕਈ ਦੋ ਦਿਨ ਵੀ ਗਾ ਲੈਂਦੇ ਆ, ਜਿੱਦਾਂ ਟਾਈਮ ਥੋੜਾ
ਹਾਏ
ਹਾਂ, ਸੁਹਾਗ ਵੀ ਫਿਰ ਜਿੱਦਣ ਗਾਉਂਗੇ ਉਦਣ ਵੀ ਭਾਈ ਕੈਪਚਰ ਕਰਕੇ ਲਿਆਉਂਗੇ।
ਹੁੰਦਾ। ਹੂੰ।
ਹੈਂ ਤੇ
ਯਾਰ ਮੈਨੂੰ ਵੀਡੀਓ ਕਾਲ ਲਾ ਲਿਓ, ਦੇਖੀ ਮੈਂ ਵਿੱਚ ਮਾੜਾ ਜਿਹਾ ਊਂ ਯੋਗਦਾਨ ਪਾ ਲੂੰਗੀ ਵੀ ਮੈਂ ਵੀ ਗਾ ਲਏ, ਮੈਂ ਖੁਸ਼ ਹੋ ਜਾਊਂਗੀ ਵੀ
ਕਈ ਦੋ ਕੁ ਦਿਨ ਦਾ ਵੀ ਗਾ ਲੈਂਦੇ ਜੇ ਟਾਈਮ ਥੋੜਾ। ਤੈਨੂੰ ਲੈ ਜਾਣਾ ਸੀ ਚੱਟ।
ਮੈਂ ਕਹਿੰਦਾ ਤੈਨੂੰ ਉੱਥੇ ਹੀ ਛੱਡ ਦੂੰਗੇ ਚਾਰ ਦਿਨ ਵਿਆਹ ਵਿਆਹ।
ਮੈਂ ਗਾ ਲਏ।
ਦੇਖ ਲਓ, ਤੇਰੇ ਕੋਲ ਬੈਠ
ਬਸ ਲੈ, ਜੇ ਮੈਂ ਠੀਕ ਹੁੰਦੀ ਨਾ ਰਵਿੰਦਰ, ਸੱਚੀ ਤੁਹਾਨੂੰ ਦੱਸਦੀ, ਚਾਰ ਦਿਨ ਜਿਵੇਂ ਤੁਸੀਂ ਮੈਨੂੰ ਛੱਡ ਦੇ, ਇੱਕ ਇੱਕ ਚੀਜ਼ ਦਿਖਾਉਣੀ ਸੀ ਮੈਂ, ਇੱਕ ਇੱਕ ਚੀਜ਼ ਕਿਆ ਹੁੰਦਾ, ਹਲਵਾਈ ਕਿੱਦਾਂ ਸਬਜ਼ੀਆਂ
ਹਾਂ ਹਾਂ
ਕਿਆ ਤਾਂ ਤੂੰ ਠੀਕ ਹੀ ਰਵੇਂ ਜਦ ਤੱਕ ਨਾ ਹੋਵੇ, ਤੈਨੂੰ ਲੈ ਜਾਣਾ ਸੀ।
ਰੋਟੀਆਂ ਬਣਾਉਂਦੇ ਆ। ਹਾਂ,
ਪਰ ਰੱਜੀ ਦੀਦੀ ਨੇ ਉੱਥੇ ਹੀ ਹੋਣਾ, ਤੈਨੂੰ ਉਹਦੇ ਕੋਲੇ ਛੱਡ ਆਣਾ।
ਹਾਂ ਬਿਲਕੁਲ। ਹਾਂ, ਉਹ ਤਾਂ ਸਮਝ ਲੈ ਘਰ ਦਾ ਹੀ ਵਿਆਹ ਆਪਣੇ
ਮੈਨੂੰ ਬਸ ਇੱਕ ਕੈਮਰਾਮੈਨ ਦੇ ਦਿਓ, ਫੇਰ ਕੋਈ ਟੈਨਸ਼ਨ ਨਹੀਂ ਹੈਗੀ ਮੈਨੂੰ,
ਉੱਥੇ।
ਰੋਹਿਤ ਦੇ ਦੇਣਾ ਤੈਨੂੰ।
ਸਵੇਰੇ ਸ਼ਾਮ ਬਸ ਵੀ ਰਾਤ ਨੂੰ ਵੀ ਕਈ ਵਾਰ ਮਹਿਫਿਲ ਲੱਗ ਜਾਂਦੀ, ਤੁਹਾਨੂੰ ਪਤਾ ਹੈ। ਹੁਣ ਰਾਤ ਨੂੰ ਵੀ ਕਈ ਵਾਰ ਕਈ ਇਹੋ ਜਿਹਾ ਪ੍ਰੋਗਰਾਮ ਬਣ ਜਾਂਦਾ, ਇਕੱਠੇ ਹੋ ਕੇ ਬੈਠੇ ਆ, ਗੱਲਾਂ ਬਾਤਾਂ ਮਾਰਦੇ ਆ।
ਵੀ ਹੋਰ ਨਹੀਂ ਮਟਰੇ ਮਟਰੇ ਕੱਢ ਲੋ।
ਮਟਰੇ ਕੱਢ ਲੋ, ਹੋਰ ਨੀ ਜੇ ਕੁਛ ਹਲਵਾਈਆਂ ਦੀ ਹੈਲਪ ਕਰ ਲੋ।
ਵਿਆਹ 'ਚ ਤਾਂ ਮਟਰ ਤਾਂ ਕੱਢੇ ਹੀ ਹੁੰਦੇ ਵਿਆਹ 'ਚ।
ਹਾਂ ਜੇ
ਉਹ ਪਨੀਰ ਖਰਾਬ ਹੋ ਗਿਆ, ਦੁੱਧ ਆਏ ਹੋ ਗਿਆ, ਫਰਿੱਜ ਚ ਲਾ ਦੋ, ਟਮਾਟਰ ਨਹੀਂ ਹੈਗੇ, ਸਵੇਰੇ ਸਵੇਰੇ ਮੰਡੀ ਨੂੰ ਵੀ ਜਾਣਾ ਸਬਜ਼ੀਆਂ ਲਿਆਉਣ, ਆਹ ਗਾ ਪੈਂਦਾ ਨਾ ਜਿਹੜਾ।
ਨਹੀਂ। ਹਾਂ, ਵਿਆਹ ਵਾਲੇ ਘਰ ਵਿੱਚ ਤਾਂ ਬਾਈ ਦੇਖੋ ਰੌਣਕ ਲੱਗਦੀ ਉਹ ਆ।
ਹਾਂ,
ਜਦ ਸਾਡੇ ਜਦ ਆਪਣਾ ਹੋਇਆ ਰੱਖ ਹੋਇਆ ਰੇ ਵਿਆਹ ਬਾਈ, ਇੱਕ ਮਹੀਨੇ ਚ ਇਹੋ ਜਿਹਾ ਖਰੂ ਪਿਆ ਸਾਡੇ ਦਾ। ਚਲੋ ਆਏ ਆ ਵੀ ਅਹ, ਕਈ ਜਾਣੇ ਹੋ ਜਾਂਦੇ ਹੁਣ, ਜਿੱਦਾਂ ਭੈਣਾਂ ਹੋ ਗਈਆਂ, ਥੋੜਾ ਜਿਹਾ ਕੰਮ ਇਹਨਾਂ ਨੇ ਸਾਂਭ ਲਿਆ, ਥੋੜਾ ਥੋੜਾ ਵੰਡਵਾਂ ਵੰਡਵਾਂ ਜਾਂ ਤਾਂ ਕਰਕੇ ਚੱਲ ਸਾਂਭ ਲਿਆ।
ਮੈਂ ਤੇ ਰੱਜੀ ਦੀਦੀ ਨੌ ਨੌ ਵਜੇ ਤੱਕ ਰੋਪੜ ਤੇ ਨਹੀਂ ਆਉਂਦੀਆਂ, ਘਰੋਂ ਸਾਨੂੰ ਗਾਲਾਂ ਆਉਂਦੀਆਂ, ਕਿਆ ਕਰੀ ਜਾਂਦੀਆਂ ਤੁਸੀਂ ਉੱਥੇ,
ਇੱਕ ਵਾਰੀ ਅਸੀਂ ਵੀ ਤਾਂ ਇੱਕ ਵਾਰੀ ਅਸੀਂ
ਹਾਂ ਸਵਾ
ਕਿਆ ਕਰ।
ਵੀ ਲੈ ਕੇ ਆਏ ਸੀ, ਉਹ ਖੈਰਾਬਾਦ ਤੱਕ ਛੱਡੇ ਤੇ ਦੀਦੀ ਉਹਨੀ ਅਹ ਰਾਤ ਨੂੰ ਹਨਾ,
ਹਾਂ ਹਾਂ,
ਨਾ ਇੱਕ ਵਾਰ ਮੰਨ ਲਾ ਉਰੇ ਤੱਕ ਵੀ ਛੱਡ ਕੇ
ਅਸੀਂ ਪਤਾ ਨਹੀਂ ਕੀ ਕਰਕੇ ਆਏ ਸੀ।
ਉਰੇ ਆਤੇ ਕਾਲੂ ਭਾਜੀ ਕੇ ਘਰਾਂ ਕੋਲ।
ਗਏ ਘਰਾਂ ਆ ਉੱਥੇ ਸਾਹਮਣੇ।
ਹਾਂ ਹਾਂ,
ਹਾਂ,
ਦੱਸਾਂ ਕਿਆ ਹੋਇਆ, ਨੂਰ ਨਾ, ਨੂਰ ਅਸੀਂ ਘਰੇ ਛੱਡ ਕੇ ਜਾਂਦੇ, ਨੂਰ ਲੱਗ ਪੈਂਦੀ ਰੋਣ। ਨੂਰ ਦੇ ਪਾਪਾ, ਤੁਸੀਂ ਕਿਆ ਕਰੀ ਜਾਨੀ ਆ, ਸਵੇਰ ਦੀਆਂ ਗਈਆਂ ਦਸ ਵਜੇ ਦੀਆਂ, ਕਿਆ ਕਰੀ ਜਾਨੀ ਆ ਤੂੰ।
ਉਹ ਵਿਆਹ ਦਾ ਕੰਮੇ ਇੰਨਾ ਹੁੰਦਾ, ਮੁੱਕਦਾ ਹੀ ਨਹੀਂ।
ਉਹੀ ਆ ਕਹਿਣਾ ਸੌਖਾ।
ਉਹਨਾਂ ਨੂੰ ਕੁੜੀ ਦੀ ਫਿਕਰ ਹੁੰਦੀ ਜ਼ਿਆਦਾ, ਸਾਡੀ ਸਾਰਿਆਂ ਦੀ, ਕਿਸੇ ਦੀ ਭੁੱਖੇ ਭੈਣ ਜਿੱਦਾਂ ਮਰਜ਼ੀ।
ਹਾਂ, ਹੁਣ ਜਦ ਉਧਰ ਮਾਸੀ ਜੀ ਬਾਈ, ਜਿੱਦਣ ਮਾਸੀ ਦਾ ਹੋਇਆ ਆਪਰੇਸ਼ਨ ਹੈ ਉਹ ਪਥਰੀ ਦਾ, ਉਹ ਤੇ ਦੂਏ ਦੂਏ ਕੁ ਦਿਨ ਗਏ ਤੇ ਆਪਾਂ, ਮੈਂ ਕਹਿੰਦਾ ਉੱਥੇ ਨੂੰ ਖਮਾਣੋ ਨੂੰ
ਹੂੰ
ਖਮਾਣੋ ਨੂੰ ਅੱਜ ਜਿਵੇਂ ਆਪਰੇਟ ਹੋਇਆ ਏ, ਕੱਲ ਨੂੰ ਮਾਸੀ ਕਹਿੰਦੀ ਖਮਾਣੋ ਨੂੰ ਜਾਣਾ, ਉੱਠ ਖੜੋ ਆਪਣਾ।
ਭਾਈ ਮਾਸੀ।
ਰਵਿੰਦਰ ਕਹੇ ਜੈਸਮੀਨ ਤੂੰ ਡੰਗਰ ਹੋ ਗਈ ਹੈ ਨਾ, ਕਹਿੰਦੇ ਉਹਨੂੰ ਰੈਸਟ ਤਾਂ ਕਰ ਲੈਂਦੇ ਮਾਸੀ ਨੇ। ਮੈਂ ਕਿਹਾ ਤੁਸੀਂ ਮਾਸੀ ਨੂੰ, ਰਵਿੰਦਰ ਵਾਲੇ ਮਾਸੀ ਨੂੰ ਕਹੇ, ਮਾਸੀ ਕਹਿੰਦਾ ਦੋ ਕੁ ਦਿਨ ਜਾਣਾ, ਕਹਿੰਦੀ ਚਲੋ ਚਲੋ ਬਾਅਦ ਚੋਂ ਫਿਰ ਮੇਰੇ ਕੋਲ ਟਾਈਮ ਨਹੀਂ ਰਹਿਣਾ ਆਪਣਾ, ਹੁਣੇ ਨਵੇੜੋ ਕਹਿੰਦੀ ਸਾਰਾ ਕੁਝ। ਮਾਸੀ ਬਹੁਤ ਢਿੱਲੀ ਦੀਦੀ।
ਊਂ ਵੀ ਪ੍ਰੈਗਨੈਂਸੀ ਵਿੱਚ ਬੰਦੇ ਕੋ ਖਾਲੀ ਪੇਟ ਕਿੱਥੇ ਰਹਿ ਹੁੰਦਾ। ਮੈਂ ਬਾਰਾਂ ਵਜੇ ਟੈਸਟ ਕਰਾਏ ਆ, ਮੈਂ ਕਿਹਾ ਵੀ ਚੱਲ ਕੋਈ ਨਾ ਗਾਂਹ ਮਾਰਕੀਟ ਜਾ ਕੇ ਕੋਈ ਆ ਕੇ ਦਸ ਵਜੇ ਘਰਾਂ ਰੋਟੀ ਖਾਧੀ ਮੈਂ।
ਹਾਂ।
ਉਹੀ ਆ, ਤੁਹਾਨੂੰ ਟੈਨਸ਼ਨ ਤੀ ਵੀ ਮੈਂ ਹੀ ਕਰਨਾ ਹੁਣ ਸਭ ਕੁਝ, ਮੰਨ ਕੇ ਚਲੋ
ਵਿਆਹ ਤੇ ਕਰਕੇ ਪਤਾ ਹੀ ਨਹੀਂ ਲੱਗਿਆ ਵੀ ਭੁੱਖ। ਉਹੀ ਤਾਂ ਮੈਂ ਤੇ
ਹੂੰ
ਇੱਕ ਵਾਰ ਦੀ।
ਰੱਜੀ ਦੋਵੇਂ ਗਈਆਂ, ਮੈਂ ਨਾਲ ਸਾਡੇ
ਵਿਆਹ ਦੇ
ਹੋਰ ਕਿਆ
ਨੂਰ ਵੀ ਗਈ ਵੀ ਸੀਗੀ ਉਦਣ।
ਵਿਆਹ ਦੇ ਦਿਨੇ ਭਾਈ ਇਹੋ ਜਿਹੇ ਹੁੰਦੇ, ਕੰਮ ਨਿਬੜਦਾ ਨਹੀਂ ਹੈ, ਜਿੰਨਾ ਮਰਜ਼ੀ ਨੱਠ ਭੱਜ।
ਯਾਰ। ਇਹ ਦੀਦੀ ਸਾਡੇ ਮੈਨੂੰ ਸਾਗ ਖਾਧਾ ਤਾਂ ਤੁਸੀਂ?
ਪਤਾ ਨੀ ਪਤਾ ਨੀ ਖਾਣ ਤਾਂ ਲੱਗੀ ਸੀ, ਇਹਨਾਂ ਨੇ ਕਿਹਾ ਤੁਸੀਂ ਉਰੀ ਰੋਟੀਆਂ ਖਾਈ ਜਾਣੀਆਂ, ਚੱਲੋ ਨਾਲ।
ਮੈਨੂੰ ਮੈਨੂੰ ਤਾਂ ਭਾਈ ਮ- ਮਿਰਚਾਂ ਜ਼ਰੂਰ ਖਿਲਾਈਆਂ ਤੁਸੀਂ, ਸਾਗ ਸੂਗ ਕਿੱਥੇ ਖਿਲਾਇਆ?
ਗੁਲਾਬ ਕਾਲੇ।
ਗੁਲਾਬ ਜਾਮਣਾ ਤੇ ਹਰਮਨ ਨੇ ਹੋਰ ਮਿਰਚਾਂ। ਮੈਂ ਸਮਝ ਸਮਝ ਮੈਂ ਪਹਿਲਾਂ ਹੀ ਗਿਆ ਦਾ, ਸਮਝ ਮੈਂ ਪਹਿਲਾਂ ਹੀ ਗਿਆ ਤਾਂ, ਮੈਂ ਕਿਹਾ ਲੈ ਵੀ ਇਹ ਕਰਕੇ ਲਿਆਈਆਂ ਕੁਛ ਪੱਕਾ ਹੈ।
ਆਪਣੇ ਵਿਆਹ 'ਚ ਮੇਰੇ ਤੇ ਵੀ ਨਹੀਂ ਖਾ ਹੋਈ ਰੋਟੀ, ਮੈਨੂੰ ਵੀ ਦੀਦੀ ਨੇ ਉਰੇ ਆ ਕੇ ਖੜਾਈ। ਭਾਈ ਸਾਲੀਆਂ ਦੀਆਂ ਕਰਨੀ, ਹੁਣ ਛੋਟੀ ਸਾਲੀ ਤਾਂ ਸਭ ਨਾਲ ਛੋਟੀ ਆ।
ਉਹ ਪਿੱਛੇ ਜਿਉਂ ਘਰ ਤੇ ਆਈਆਂ ਪਿੱਛੇ ਤੇ ਹੌਲੀ ਹੌਲੀ ਰੁਕ ਰੁਕ ਕੇ ਸਲਾਮਾਂ ਕਰਦੇ, ਮੈਂ ਇਹ ਕੋਈ ਗੜਬੜ ਕਰਦੀਆਂ ਆਉਂਦੀਆਂ, ਮੈਂ ਕਿਹਾ ਦੋਵੇਂ ਤਿੰਨੇ ਜਣੀਆਂ ਜਿਹੜੀਆਂ।
ਹਾਂ, ਨਾ ਮੈਂ ਵੀ ਸਮਝ ਗਿਆ, ਮੈਂ ਕਿਹਾ ਲੈ ਵੀ ਇਹ ਜਿਹੜੀ ਪਲੇਟ ਆਈ ਨਾ ਸੱਜ ਕੇ ਜੇ ਇਹ ਗੁਲਾਬ ਜਾਮਣਾ ਦੀ, ਵੀ ਸਾਲੀ ਕੋਈ ਨਾ ਕੋਈ ਗੜਬੜ ਹੈਗੀ ਇਹਦੇ 'ਚ।
ਚਲੋ ਯਾਦਗਾਰੀ ਯਾਦਗਾਰੀ ਰਹਿ ਗਈ। ਤੁਸੀਂ ਉਹ ਜਿਹੜੀ ਤੁਹਾਡੀ ਜੁੱਤੀ ਚੱਕੀ ਤੇ ਉਹਦੇ ਕਿੰਨੇ ਪੈਸੇ ਦਿੱਤੇ ਤੇ?
ਉਹਦਾ ਮੱਲਾ ਤਾਂ ਭਾਈ ਇਕੱਤੀ ਸੌ ਦਿੱਤਾ ਦਾ, ਇਕੱਤੀ ਸੌ ਜੁੱਤੀ ਦਾ
ਹਾਂ
ਲਿਆਈ।
ਦਿੱਤਾ ਦਾ।
ਕਹਿੰਦੇ ਗਿਆਰਾਂ ਸੌ, ਕਹਿੰਦੀ ਕਿਰਨਾ, ਕਹਿੰਦੀ ਉਹ ਬਾਹਰ ਦੀ ਮਾਸੀ ਦੀ ਕੁੜੀ, ਕਹਿੰਦੀ ਲੋ ਫਿਰ ਇੱਕ ਲੈ ਲਓ। ਕਹਿੰਦੀ ਸਭ ਜਣਾ ਇਹਨਾਂ ਦਾ ਕਿਹਾ ਵੀਡੀਓ ਬਣੀ ਵੀ ਸਪੈਸ਼ਲ,
ਨਹੀਂ।
ਉਹ ਮੈਂ
ਹੂੰ ਹੂੰ
ਕਹਿੰਦੀ ਵੀ ਇਕੱਤੀ ਸੌ ਦਿੱਤਾ, ਕਹਿੰਦੀ ਲੋ ਫਿਰ ਦੂਸਰੀ ਵੀ ਲੈ ਲਓ।
ਤਾਂ ਕਿਹਾ ਤਾਂ ਮੈਂ ਕਿਹਾ ਮੈਂ ਤਾਂ ਕਿਹਾ ਤਾਂ ਮੈਂ ਕਿਹਾ ਕੋਈ ਨਾ, ਜਦ ਤੱਕ ਮੈਂ ਪੰਜ ਛੇ ਸੌ ਦੀ ਹੋਰ ਮੰਗਾ ਲੈਂਦਾ।
ਵੈਸੇ ਨਾ ਇੱਕ ਜੁੱਤੀ ਹੋਰ ਖੜਨੀ ਚਾਹੀਦੀ ਆ ਇਹੋ ਜਿਹੇ ਟੌਪਿਕ ਵਾਸਤੇ ਹਨਾ,
ਹਾਂ ਹਾਂ, ਹੋਣੀ ਚਾਹੀਦੀ ਆ।
ਹੋਰ ਕਿਆ। ਨਾ ਨਾ, ਮੈਨੂੰ ਲੱਗਦਾ ਆਪਣੇ ਕੋਲ ਹੈਗੀ ਤੀ ਜਿਹੜੀ ਕੋਟਮੈਂਟ ਕੇ ਪਾਣੀ ਦੀ ਲੈ ਗਏ ਵੇ ਤੇ ਨਾਲ।
ਬੜਾ ਮਜ਼ਾ ਆਵੇ ਹੂੰ।
ਮੈਂ ਮੈਂ ਤਾਂ ਉਹੀ ਕਿਹਾ ਤਾ, ਮੈਂ ਕਿਹਾ ਭਾਈ ਮੈਂ ਰਹਿਣ ਤੋਂ, ਸਾਡੇ ਕੋਲ ਇੱਕ ਹੋਰ ਹੈਗੀ।
ਹਾਂ, ਹੈਗੀ।
ਸਾਰੇ ਚੁੱਪ ਜਿਹੀ ਕਰ ਗਏ।
ਵੈਸੇ ਨਾ ਕੋਲ ਐਟ ਟਾਈਮ ਉਸ ਟਾਈਮ ਕੋਲ ਹੋਣੀ ਚਾਹੀਦੀ, ਫਿਰ ਮਜ਼ਾ ਆਣਾ, ਕਹਿਣਾ ਰੱਖ ਲਓ ਰੱਖ ਲਓ, ਅਸੀਂ ਆਹ ਪਾ ਲੈਂਦੇ ਆ।
ਹਾਂ,
ਨਹੀਂ, ਇੱਕ ਗੱਲ ਹੈ ਦੀਦੀ, ਨਹੀਂ ਆਪਾਂ ਹਲੇ ਮੁੰਡੇ ਵਾਲੇ ਪੱਖ ਤੋਂ ਸੋਚਦੇ ਆ ਇਹ ਗੱਲਾਂ,
ਨਾ ਨਾ, ਮੈਂ ਤਾਂ ਕਹਿ ਤਾ ਤਾ ਨਹੀਂ ਚਲੋ।
ਹੂੰ।
ਕੁੜੀ ਵਾਲੇ ਪੱਖ ਤੋਂ ਨਹੀਂ ਸੋਚਦੇ।
ਨਾ ਇਹ ਤਾਂ ਸ਼ਗਨ ਆ, ਮਤਲਬ ਜਿਹੜਾ ਦੇਣਾ
ਗੱਲ ਪਤਾ ਕਿਆ ਏ, ਨਹੀਂ ਓਹੋ, ਗੱਲ ਗੱਲ ਹੁਣ ਪਤਾ ਕਿਆ ਏ, ਸ਼ਗਨ ਦਾ ਚਲੋ ਸ਼ਗਨੇ ਆ
ਗੱਲ ਕੀ ਹੈ, ਬਸ ਇੱਕ ਯਾਦਗਾਰੀ ਬਣ ਜਾਂਦੀ ਸੀ ਵਿਆਹ 'ਚ ਆਏ ਰੌਲਾ ਪਾਇਆ ਤਾਂ ਆਪਣੇ ਜੀਜੇ ਦਾ।
ਉਹ ਤਾਂ ਦੇਣਾ ਹੀ ਸੀਗਾ।
ਹਨਾ। ਹਾਂ, ਨਹੀਂ ਮੈਂ ਮਜ਼ਾਕ ਕਰਿਆ ਉੱਥੇ, ਮੈਂ ਕਿਹਾ ਰੋ- ਰਹਿਣ ਦੋ ਕੋਈ ਗੱਲ ਨਹੀਂ, ਮੈਂ ਕਿਹਾ ਜੁੱਤੀ ਇੱਕ ਹੋਰ ਹੈਗੀ ਸਾਡੇ ਕੋਲ।
ਛੱਲੇ ਫਿਰ ਅਗਲੇ ਦਿਨ ਦੇ ਕੇ ਆਏ ਤੇ ਨਾ, ਛੱਲੇ ਮੇਲ ਵਾਲੇ ਦਿ-
ਹੈਂ?
ਹੂੰ।
ਛੱਲੇ ਛ- ਮੁੜਦੀ ਗੱਡੀ ਵਾਲੇ ਦਿਨ, ਹਾਂ।
ਅਹ ਮੁੜਦੀ ਗੱਡੀ ਤੋਂ ਤੇ ਗਏ ਤੇ ਨਾ। ਹਾਂ
ਛੱਲੇ ਭੁੱਲ ਗਏ ਤੇ ਲਿਆਂਦੇ ਤਾਂ ਪਏ ਤੇ ਉਰੀ ਉਰੀ ਭੁੱਲ ਗਏ।
ਹਾਂ।
ਐਟ ਏ ਟਾਈਮ ਜਾ ਕੇ ਮੈਂ ਤਾਂ ਰੱਜੀ ਦੀਦੀ ਲੈ ਕੇ ਆਈਆਂ ਸੀਗੀਆਂ।
ਫੇਰ ਅਹ, ਛੱਲੇ ਇਕੱਤੀ ਸੌ ਉੱਥੇ, ਉਹਤੇ ਬਾਅਦ ਨੰਦਾਪੁਰ ਨਾ ਨੰਦਾਪੁਰ ਕਹਿਤਾ ਉੱਥੇ ਰੀਬਨ ਕਟਾਈ ਪਰ ਮੈਨੂੰ ਲੱਗਦਾ ਭਾਈ ਦਿੱਤਾ ਤਾਂ ਕਿੰਨਾ, ਇਕੱਤੀ ਸੌ ਪਤਾ ਨਹੀਂ ਕਿੰਨਾ ਦਿੱਤਾ ਤਾਂ, ਗੈਲ ਮੁੰਦੀ ਪਾਤੀ ਤੀ,
ਹੂੰ।
ਹੂੰ, ਸ਼ੁਰੂ ਨੂੰ ਬਾਤ ਦੀ।
ਸ਼ੁਭ ਨੂੰ ਮੁੰਦੀ ਪਾਤੀ ਤੀ।
ਹੂੰ।
ਤੇ
ਹੁਣ ਮੈਂ ਕਈ ਵਾਰ ਕਹਿੰਦੀ ਮਾਸੀ ਨੂੰ, ਮੈਂ ਮੈਨੂੰ ਦਿਖਾਈ ਰਵਿੰਦਰ ਨੇ ਕਹੇ ਦੀ ਪਾਈ ਆ, ਕਹਿੰਦੀ ਲੈ ਜਦ ਬੜੀ ਹੋਊਗੀ ਇਹ ਤੈਨੂੰ ਜਦ ਦਿਖਾਊਗੀ।
ਹਾਂ
ਮੈਂ ਕਾਰਡਾਂ 'ਚ ਦੋ ਤਿੰਨ ਕਾਰਡ, ਤਿੰਨ ਕਾਰਡਾਂ 'ਚ ਇੱਕੀ ਇੱਕੀ ਸੌ, ਗਿਆਰਾਂ ਗਿਆਰਾਂ ਸੌ, ਇਕੱਤੀ ਇਕੱਤੀ ਸੌ ਲਿਖ ਲਿਖ ਕੇ ਘਰ ਤੇ ਹੀ ਪਾ ਕੇ ਲੈ ਗਈ ਸੀਗੀ।
ਹੂੰ।
ਮੈਂ ਕੋਈ ਜਿੱਦਾਂ ਦਾ ਮੰਗੂਗਾ ਉਦਾਂ ਦਾ ਹੀ ਫੜਾ ਦੇਣਾ ਉੱਥੇ।
ਭਾਈ ਉਹ ਕਹਿ- ਰੇਸ਼ਮ ਚੀਜ਼ਾਂ ਕਦੇ ਗਿਆਰਾਂ ਸੌ ਵਾਲਾ ਫੜਾ ਦੇ ਕਰੇ, ਫਿਰ ਇੱਕੀ ਸੌ ਵਾਲਾ
ਵਿਆਹ ਦੀਆਂ ਯਾਦਗਾਰੀਆਂ ਬਸ ਕੀ ਕਹਿਣੀ ਆ।
ਅਲੱਗ ਅਲੱਗ ਨਿਸ਼ਾਨੀਆਂ ਲਾਈਆਂ ਵੀਆਂ ਕਾਰਡਾਂ ਪਰ, ਕਲੋਲਾਂ ਹੁੰਦੀਆਂ ਪੂਰੀਆਂ।
ਨਾ ਰੰਗ ਬਿਰੰਗੇ ਕਾਰਡ ਸੀਗੇ। ਮੈਂ ਭਾਜੀ ਨੂੰ ਦੱਸਿਆ, ਮੈਂ ਆਹ ਕਾਰਡ ਇੰਨੇ ਵਾਲਾ, ਆਹ ਕਾਰਡ ਇੰਨੇ ਵਾਲਾ।
ਹਾਲੇ ਮੈਂ ਤੁਹਾਨੂੰ ਦੱਸਾਂ, ਜਦੋਂ ਕੁੜੀ ਨੂੰ ਵਿਆਹ ਕੇ ਲੈ ਕੇ ਆਉਂਦੇ ਆ ਘਰ 'ਚ, ਜਦ ਵੀ ਕੁੜੀ ਨੂੰ ਗਿੱਧਾ ਪਾ ਕੇ ਨਚਾਉਂਦੇ ਆ, ਸ਼ਗਨਾਂ ਦੇ ਗੀਤ ਗਾਉਂਦੇ ਆ।
ਹਾਂ।
ਹਮ।
ਹੂੰ।
ਹਾਂ, ਆਪਣੇ ਇੱਥੇ ਨਹੀਂ ਕਰਿਆ ਹੈਗਾ ਹਨਾ, ਇੱਥੇ ਵੀ ਉਲਝੇ
ਉਹ ਕਿਸੇ ਕਿਸੇ ਕਲਚਰ,
ਅਬ ਅਲੱਗ ਅਲੱਗ ਅ,
ਵੇ ਤੇ ਆਪਾਂ ਥੋੜੇ ਜਿਹੇ। ਹਾਂ, ਭੁੱਲਦੇ ਵੀ ਜਾਂਦੇ ਆ, ਹੁਣ ਡੀਜੇ ਵੀ ਹੋਣ ਲੱਗ ਗਏ
ਹੁਣ ਇਹ ਕਲਚਰ ਨੂੰ ਲੋਕੀ ਭੁੱਲ ਗਏ, ਡੀਜੇ ਤੇ ਨਹੀਂ ਡੀਜੇ ਤੇ ਨਚਾਉਣ ਲੱਗ ਪਿਆ।
ਹੁਣ ਤਾਂ ਹਰੇਕ ਹੀ ਡੀਜੇ ਪਰੇ ਨੱਚਦਾ ਗਿੱਧਾ ਗੁੱਦਾ
ਕੁਛ।
ਇਹ ਪਹਿਲਾਂ ਪਹਿਲਾਂ ਹੁੰਦਾ ਸੀਗਾ।
ਬੋਲੀਆਂ ਨਹੀਂ ਹੁਣ ਮੈਂ।
ਪਰ ਇੱਕ ਗੱਲ ਆ, ਵਿਆਹ ਨੂੰ ਰੌਣਕ ਬਹੁਤ ਸੀ, ਸਾਰੇ ਪਹੁੰਚੇ ਵੇ ਤੇ ਦੇਖ ਲਓ ਵੀ ਆਏ ਤਾਂ ਵੀ ਚੱਲ ਸ਼ਾਮ ਨੂੰ ਜਾ ਕੇ ਚਾਰ ਵਜੇ ਡੰਗਰ ਚੋਲੂਗੇ।
ਹਾਂ, ਉਹ ਵਿਆਹ ਮ- ਅ- ਅਸਲ ਵਿੱਚ ਸੁਰਖੀਆਂ ਪਰ ਇੰਨਾ ਤਾਂ ਹੁਣ ਅ, ਮੇਰੀ ਗੱਲ ਸੁਣ, ਐ ਨਾ ਔਨ ਟ੍ਰੈਂਡਿੰਗ ਚੱਲ ਰਿਹਾ ਤਾਂ YouTube ਪਰ ਆਪਣਾ ਵਿਆਹ
ਹੂੰ।
ਹੂੰ।
ਹੈ, ਸਾਰੇ ਸਮਝ ਲੈ ਹੁਣ ਜਿੰਨੇ ਵੀ ਬਲੌਗਰਾਂ ਵਾਲ।
ਮੈਂ ਪੱਚੀ ਸਾਲ ਤੱਕ ਦੀਦੀ ਦਾ ਕਰਨਾ ਨਹੀਂ, ਪੱਚੀ ਸਾਲ ਨਹੀਂ, ਜਦ ਪੱਚੀ ਸਾਲ ਹੋ ਗਏ ਵਿਆਹ ਨੂੰ ਸਿੰਗਲ ਸਿਲਵਰ ਗੋਲਡਨ ਜੁਬਲੀ ਬਣਾਉਣੀ, ਥੋੜੀ ਸਿਲਵਰ ਜੁਬਲੀ।
ਹੂੰ।
ਇਹ ਉੱਥੇ ਕਿਹੜੇ ਲਾਵਾਂ ਲੈਣੀ ਹੈ।
ਵੈਸੇ ਟ੍ਰੈਂਡਿੰਗ ਜਾਂ ਸਾਰੇ ਪੱਚੀ ਸਾਲ ਬਾਅਦ ਵਿਆਹ ਕਰਦੇ ਆ, ਆਪਾਂ ਵੀ ਕਰ ਹੀ ਲੈਣਾ।
ਬਸ। ਹਾਂ, ਆਪਾਂ ਕਰ ਹੀ ਲੈਣਾ, ਆਪਾਂ ਲਾਵਾਂ ਹੀ ਨਹੀਂ ਲੈਣੀਆਂ ਬਸ, ਬਾਕੀ ਸਭ ਕੁ ਕਰ ਲੂੰਗੇ ਮਾੜਾ ਮੋਟਾ ਜਾ ਕੇ, ਲਾਵਾਂ ਹੀ ਨਹੀਂ ਲੈਣੀਆਂ।
ਹਾਂ। ਉਹ ਮਿਸਿਸ ਨਰੂਲਾ ਫੈਮਿਲੀ ਜਿਹੜੇ ਆ, ਉਹ ਵੇਖਿਆ ਬਾਹਰ ਤੇ ਆ ਕੇ ਦੋ ਸਾਲ ਬਾਅਦ ਬਾਹਰ ਤੇ ਆ ਕੇ ਨੇ ਵਿਆਹ ਕਰੇ, ਲਾਵਾਂ ਵੀ ਉਹਨੇ ਦੋਹਰੇ ਲਈਆਂ ਆ ਕੇ ਬਾਹਰ ਤੇ।
ਹਾਂ ਹਾਂ
ਉਹ ਫੇਰ ਉਹ ਉਹ ਉਹਨਾਂ ਦਾ, ਹਾਂ ਬਿਲਕੁਲ ਬਿਲਕੁਲ।
ਬਾਈ ਉਹ ਉਹਨਾਂ ਦਾ ਕਲਚਰ ਆ, ਉਸ ਅਕੋਰਡਿੰਗ ਚੱਲਦੇ ਆ ਉਹ। ਹੁਣ ਆਪਣਾ ਤਾਂ ਆਏ ਆ ਵੀ ਇੱਕ ਵਾਰੀ ਉਹ ਲਾਵਾਂ ਲੈ ਹੋਣੀ ਆ ਭਾਈ ਮਹਾਰਾਜ ਦੇ ਅੱਗੇ,
ਵੀ ਵੈਸੇ ਇੱਕ ਗੱਲ ਆਊਂ ਵੀ।
ਹੂੰ।
ਆਪਣੇ ਮਹਾਰਾਜ ਦੇ ਅੱਗੇ ਇੱਕ ਵਾਰੀ ਲਾਵਾਂ ਲੈ ਹੁੰਦੀਆਂ।
ਆਪਣੇ ਤਾਂ ਆਪਣੇ ਧਰਮ 'ਚ ਤਾਂ ਇੱਕੇ ਵਾਰ ਲੈ ਹੁੰਦੀਆਂ।
ਹਾਂ,
ਹਾਂ, ਲਾਵਾਂ ਤਾਂ ਨਾ ਵੈਸੇ ਗੁਰੂ ਗ੍ਰੰਥ ਸਾਹਿਬ ਮੂਹਰੇ ਲਈਆਂ ਸੀਗੀਆਂ, ਪਰ
ਹਾਂ।
ਆਏ ਕਰੇ ਜੇ ਜਹੀ ਜਦ ਤੱਕ ਕਰਾਈ ਕੋਰਟ ਮੈਰਿਜ ਕਰਾ ਲਵੇ, ਵੈਸੇ ਤਾਂ ਅਗਲਾ ਜਦ ਤੱਕ ਕਰਾਏ ਲੈਂਦਾ ਹੂੰ, ਜਦ ਤੱਕ ਤਾਂ ਵੈਸੇ ਹੋ ਹੀ ਜਾਂਦੀ ਆ।
ਨਾ ਨਾ, ਹੋ ਜਾਂਦਾ।
ਹੂੰ।
ਚਲੋ।
ਤੇ ਫਿਰ ਹੁਣ ਭਾਈ ਆ ਲੱਡੂ ਕੌਣ ਛੱਡ ਗਿਆ?
ਕੋਈ ਗੱਲ ਨਹੀਂ।
ਨੂਰ ਛੱਡ ਗਈ।
ਨੂਰ ਦੋ ਦੋ ਚੱਕੀ ਫਿਰਦੀ ਸੀ ਉਹ ਐਂ
ਨੂਰ ਖਾ ਲੂ।
ਹਾਂ,
ਕਰਕੇ, ਮੰਮਾ ਲੱਡੂ, ਮੰਮਾ ਲੱਡੂ।
ਫਿਰ ਹੁਣ ਆਪਣੀਆਂ ਬਾਨਾਂ ਨੂੰ ਕਹਿ ਦੋ ਇੱਕ ਤਰੀਕ ਮਾੜੀ ਜੀ ਆ ਵੀ ਰਹੀ ਆ ਵੀ ਛੇਤੀ ਕਰ ਲਓ ਫਿਰ ਸ਼ਾਪਿੰਗ ਸ਼ੂਪਿੰਗ। ਮੈਂ ਵਿਆਹ ਦੇਖਾਂ ਨਾ ਦੇਖਾਂ, ਮੈਂ ਤਾਂ ਸੂਟ ਲੈਣੇ ਆ ਭਾਈ, ਮੈਂ ਤੁਹਾਨੂੰ ਦੱਸਤਾ ਪਹਿਲਾਂ।
ਲੈ ਇਹਦਾ
ਸੂਟ ਤਾਂ ਭਈ ਆਪਾਂ ਵੀ ਲੈਣੇ, ਆਪਾਂ ਫੋਨ ਵੀ ਲੈਣਾ।
ਹਾਂ, ਮੈਂ ਤੁਹਾਨੂੰ ਦੱਸਤਾ, ਵਿਆਹ ਦੇਖਾਂ ਨਾ ਦੇਖਾਂ, ਮੈਂ ਸੂਟ ਲੈਣੇ ਆ।
ਆ ਦੇਖੋ, ਮੇਰਾ ਫੋਨ ਦਾ ਕਵਰ ਟੁੱਟ ਗਿਆ।
ਕੋਈ ਨਾ, ਕਵਰ ਨਵਾਂ ਲਿਆਉਂਗੇ।
ਸਵਾਉਂਗੀ ਪਰ ਮੈਂ ਵਿਆਹ ਦੇ ਨੇੜੇ ਜਾ ਕੇ ਸਵਾ ਸਵਾਉਂਗੀ ਮੈਂ ਵਿਆਹ ਕਿਤੇ ਜਾ ਕੇ ਨੇੜੇ।
ਕਵਰ ਨਹੀਂ ਪੈਸੇ ਫੋਨ।
ਮੇਰੇ ਟੇਲਰ ਹੈਗੇ ਇੱਕ ਦੋ ਦਿਨਾਂ ਚ ਸਿਉਣੇ ਵਾਲੇ।
ਅੱਛਾ, ਕਿੰਨੇ ਵਾਲਾ ਲੈਣਾ? ਤਿੰਨ ਸੌ ਵਾਲਾ, ਚਾਰ ਸੌ ਵਾਲਾ?
ਹਜ਼ਾਰ ਚ ਦੋ ਤਿੰਨ ਹਜ਼ਾਰ ਦਾ ਦਵਾ ਦੇ ਯਾਰ, ਕਿੰਨਾ ਕਿਹੇ ਜਿਹੇ ਆ ਤੁਸੀਂ।
ਹਜ਼ਾਰ ਤਾਂ ਬਹੁਤ ਹੋ ਜਾਣਾ। ਹੂੰ
ਹੁਣ ਤਾਂ ਵਿਆਹ ਏ। ਮੇਰੀ ਗੱਲ ਸੁਣੋ, ਮੈਂ ਲੈਣੇ ਕੇਵਲ ਦੋ ਸੂਟ।
ਹੂੰ ਅੱਛਾ, ਦੋ ਹਜ਼ਾਰ ਤੇਰਾਂ।
ਮੈਂ ਕੇਵਲ ਚਾਰ ਸੂਟ
ਪੰਜ ਹਜ਼ਾਰ ਮੈਨੂੰ ਫੜਾ ਦਿਓ ਸਿੱਧੇ ਹੋ ਕੇ, ਉਹਦੇ ਵਿੱਚ ਸਭ ਕੁਝ ਕਰ ਲੈਣਾ ਮੈਂ।
ਨਹੀਂ, ਕਿਆ ਕਿਆ ਕਰ ਲੈਣਾ?
ਸਭ ਕੁਝ, ਜਵੈਲਰੀ ਲੈਣੀ ਆ, ਜੁੱਤੀ ਲੈਣੀ ਆ, ਠੀਕ ਆ, ਉਹ ਸੂਟ ਲੈਣੇ, ਮੈਂ ਸਭ ਕੁਝ ਸਵਾਈ ਵੀ ਵਿੱਚੇ ਦੇ
ਲੈ,
ਐਤਕੀ ਤਾਂ ਮੈਂ ਦੋ ਜੁੱਤੀਆਂ ਲੈਣੀਆਂ।
ਦੂੰਗੀ।
ਤੁਹਾਡੇ ਵਿਆਹ ਨੂੰ ਇੱਕੇ ਨਾਲ ਸਾਰ ਦਿੱਤਾ ਸੀਗਾ, ਦੋ ਲੈਣੀਆਂ ਮੈਂ।
ਹਾਂ, ਅੱਛਾ, ਠੀਕ ਆ।
ਮੈਂ ਤਾਂ ਜੁੱਤੀ ਮੈਂ ਪੰਜਾਬੀ ਲੈਣੀ, ਮੈਂ ਹੋਰ ਕੋਈ ਨਹੀਂ ਲੈਣੀ।
ਪੰਜਾਬੀ ਵੀ ਲੈਣੀ ਆ, ਹੀਲ ਵਾਲੀ ਵੀ ਲੈਣੀ। ਤੁਹਾਡੇ ਵਿਆਹ ਨੂੰ ਲੈਣੀ ਹੋਈ ਹੀਲ ਵਾਲੀ।
ਲੈ ਦੱਸ। ਚਲੋ ਕੋਈ ਨਾ, ਇਹ ਤਾਂ ਹੁਣ ਟਾਈਮ ਦੱਸੂ ਕਿਆ ਕਿਆ।
ਆਏ ਕਰਦੇ ਘਰ ਦੇ ਦੇਖੀ ਆਈ ਨਹੀਂ ਕਹਿੰਦੇ ਵੀ ਕੋਈ ਨਾ ਕੋਸ਼ਿਸ਼ ਕਰ ਲੂੰਗਾ ਭਾਈ।
ਕਹਿੰਦੇ
ਤੁਸੀਂ ਤਾਂ ਪਹਿਲੇ ਹੀ ਜਵਾਬ ਦੇ ਦਿੰਦੇ ਆ।
ਉਹ ਗੱਲ ਪਤਾ ਕਿਆ ਹੈ, ਜੀਰੀ ਨਹੀਂ ਆਣੀ ਜਦ ਤੱਕ, ਮੈਂ ਤਾਂ ਕਹਿੰਦਾ।
ਆਪਾਂ ਪਹਿਲਾਂ ਹੀ ਫੜ ਲਿਆਉਣੇ ਆੜਤੀ ਤੇ, ਭਈ ਇੰਨੀ ਜੀਰੀ ਆਉਣੀ ਆ, ਸਾਨੂੰ ਪੈਸੇ ਦੇ,
ਅੰਨੀ ਆਉਣੀ ਹਾਂ।
ਅੱਛਾ,
ਪੈਸੇ ਦੇ ਦੇ, ਇੰਨੀ ਤਾਂ ਆਣੀ ਹੋਈ ਆ ਹਰ ਵਾਰ ਪੱਕੀ।
ਚੱਲ ਕੋਈ ਨਾ।
ਤੁਸੀਂ ਹਰ ਵਾਰੀ ਗਰੀਬ ਕਾਹਤੇ ਰਹਿੰਦੇ ਆ?
ਉਹ ਹੜਾਂ ਦੀ ਮਾਰ ਹੇਠ ਆ ਗਏ ਪੰਜਾਬੀ।
ਕਦੇ ਨਾ ਸਰਦਾਰ ਜੀ, ਕਦੇ ਜਿਗਰਾ ਕੈੜਾ ਵੀ ਰੱਖੀਦਾ ਵੀ ਹਾਂ ਯਾਰ ਕੋਈ ਗੱਲ ਨਹੀਂ।
ਇਹਨੂੰ ਐ ਆ, ਜੇ ਮੈਂ ਕਹਿ ਤਾ ਲੈ ਲੋ, ਇਹਨਾਂ ਤੇ ਇੱਕਦਮ ਬਾਂਦਰਾਂ ਵਾਂਗੂ ਨੋਚੇ ਪੈ ਜਾਣਾ ਮੈਨੂੰ।
ਨਹੀਂ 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 ਨਹੀਂ, ਇਹ ਇਹਨਾਂ ਨੂੰ ਵੀ ਪਤਾ ਹੈ ਵੀ ਆਪਾਂ ਨੂੰ ਪਤਾ ਵੀ ਬਜਟ 'ਚ ਚੱਲਣਾ, ਇਹ ਇਹਨਾਂ ਨੂੰ ਵੀ ਪਤਾ ਹੈ।
ਉਹ ਉਦਣ
ਕਦੇ ਬਜਟ 'ਚ ਬਾਹਰ, ਸਾਨੂੰ ਇੱਕ ਮਿੰਟ ਦੱਸੋ, ਕਦੇ ਬਜਟ 'ਚ ਬਾਹਰ ਹੋਏ ਤੁਸੀਂ ਕਿਹਾ ਹੋਵੇ ਵੀ ਦੋ ਹਜ਼ਾਰ ਦਾ ਸੂਟ ਲਓ, ਅਸੀਂ ਤਿੰਨ ਹਜ਼ਾਰ ਦਾ ਕਦੇ ਲਿੱਤਾ?
ਨਾ
ਤੁਸੀਂ ਦੱਸੋ ਇੱਕ ਮਿੰਟ।
ਨਾ ਨਾ, ਉਹ ਤਾਂ ਹੈ।
ਬਸ ਫਿਰ ਤੁਹਾਡੇ ਨਾਲ ਲੜ ਕੇ ਬੇਸ਼ੱਕ ਲੈ ਲਈਏ, ਪਰ ਤੁਹਾਡੇ ਬਿਨਾਂ ਉਹ ਨਹੀਂ ਕਰੇ।
ਹਾਂ, ਕਿਆ ਬਿਨਾਂ ਪੁੱਛੇ ਕਦੀ ਪੈਸੇ ਵੀ ਨਹੀਂ ਖਰਚੇ।
ਬਿਲਕੁਲ।
ਹਾਂ, ਆਹ ਗੱਲ ਹੋ ਜਾਂਦੀ ਹੈ।
ਹੂੰ, ਚਲੋ ਫਿਰ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਭਾਈ ਵਿਆਹ ਦੀਆਂ ਤਿਆਰੀਆਂ ਚੱਲਣ ਸ਼ੁਰੂ ਹੋ ਗਈਆਂ ਸਾਡੇ ਵੀ, ਸਮਝ ਲਓ ਵਿਆਹ ਦਾ ਚਾਅ ਸਾਨੂੰ ਵੀ ਪੂਰਾ ਏ।
ਹਮ। ਸਾਡੀ ਕੁੜੀ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਅਸੀਂ ਸਾਰੇ ਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ।
ਹਾਂ, ਬਿਲਕੁਲ ਬਿਲਕੁਲ।
ਸੋ ਜੀ ਅਹ ਇਹ ਕਾਰਡ ਜੀ ਠੀਕ ਹੈ ਭਾਈ, ਵਧੀਆ।
ਹਾਂ। ਹੂੰ
ਥੋੜੀ ਜੀ ਅਸੀਂ ਥੋੜੀ ਜਿਹੀ ਉੱਥੇ ਜਾ ਕੇ ਵੀ ਥੋੜਾ ਜਿਹਾ ਤੁਹਾਨੂੰ ਪਤਾ ਹੈ ਜੀ ਪ੍ਰਾਈਵੇਸੀ ਰੱਖਣੀ ਪੈਂਦੀ ਆ ਹਨਾ, ਕਿਸੇ ਨੂੰ ਕੈਮਰੇ ਮੂਹਰੇ ਆਉਣਾ ਪਸੰਦ ਹੁੰਦਾ, ਕਿਸੇ ਨੂੰ ਨਹੀਂ, ਪਰ ਸਾਨੂੰ ਸਭ ਨੇ ਪਰਮਿਸ਼ਨ ਦੇ ਦਿੱਤੀ ਵੀ ਅਸੀਂ ਵੀਡੀਓ 'ਚ ਆਵਾਂਗੇ।
ਹਾਂ। ਹੂੰ
ਥੋੜਾ ਜਿਹਾ ਮੁੰਡਾ ਕੁੜੀ ਨੂੰ ਅਸੀਂ ਘੱਟ ਲੈ ਕੇ ਆਉਣਾ ਜੀ, ਉਹ ਤੁਸੀਂ ਥੋੜਾ ਜਿਹਾ ਕਰ ਲਿਓ, ਕਿਉਂਕਿ ਆਪਣੀ ਆਪਣੀ ਥੋੜੀ ਜਿਹੀ ਸੋਚ ਹੁੰਦੀ ਹੈ ਹਨਾ ਅਗਲੇ ਦੀ ਵੀ ਅਸੀਂ ਆਉਣਾ ਨਹੀਂ ਆਉਣਾ।
ਹੂੰ ਹੂੰ ਬਿਲਕੁਲ ਬਿਲਕੁਲ।
ਚਲੋ ਠੀਕ ਹੈ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਹਾਂ। ਤੁਸੀਂ ਵੀ ਸਲਾਹਾਂ ਦੇਈ ਜਾਇਓ ਭਾਈ ਵਿਆਹ ਨੂੰ, ਮਾੜਾ ਮੋਟਾ ਐਂ ਕਰ ਲਿਓ, ਉਹ ਕਰ ਲਿਓ, ਸੂਟ ਕਿਹੜੇ ਕਿਹੜੇ ਕਲਰ ਦੇ ਲੱਗੇ ਉਹ ਵੀ ਦੱਸ ਦਿਓ ਸਾਨੂੰ।
ਹੂੰ।
ਠੀਕ ਹੈ ਜੀ, ਫਿਰ ਓਕੇ, ਫਿਰ ਬਾਏ ਬਾਏ।